Students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸੱਭਿਆਚਾਰ ਕੀ ਹੁੰਦਾ ਹੈ, ਇਹਦੇ ਕਿਹੜੇ-ਕਿਹੜੇ ਲੱਛਣ ਜਾਂ ਵਿਸ਼ੇਸ਼ਤਾਵਾਂ ਨੇ ਤੇ ਇਹਦੇ ਪਛਾਣ ਚਿੰਨ੍ਹ ਕਿਹੜੇ-ਕਿਹੜੇ ਹੁੰਦੇ ਆ, ਅਸੀਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਸੱਭਿਆਚਾਰ ਕੀ ਹੁੰਦਾ ਹੈ। ਪੰਜਾਬੀ ਸ਼ਬਦ ਜਿਹੜਾ ਸੱਭਿਆਚਾਰ ਹੈ, ਉਹ ਅੰਗਰੇਜ਼ੀ ਦੇ ਸ਼ਬਦ ਕਲਚਰ ਦਾ ਸਮਾਨਾਰਥੀ ਹੈ। ਮੀਨਜ਼ ਜਿਵੇਂ ਅਸੀਂ ਇੰਗਲਿਸ਼ ਦੇ ਵਿੱਚ ਕਲਚਰ ਕਹਿ ਦਿੰਦੇ ਹਾਂ, ਉਸੇ ਤਰੀਕੇ ਨਾਲ ਹੀ ਪੰਜਾਬੀ ਦੇ ਵਿੱਚ ਸੱਭਿਆਚਾਰ ਸ਼ਬਦ ਵਰਤਦੇ ਹਾਂ। ਇਹ ਸ਼ਬਦ ਅੰਗਰੇਜ਼ੀ ਵਿੱਚ ਪਹਿਲਾਂ ਕਲਟਸ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਸੀ। ਕਲਟਸ ਦਾ ਮਤਲਬ ਖੇਤੀਬਾੜੀ ਕਰਨ ਤੇ ਪਸ਼ੂ ਪਾਲਣ ਦਾ ਅਰਥ ਇਹਦੇ ਤੋਂ ਲਿਆ ਜਾਂਦਾ ਸੀ। 17ਵੀਂ ਸਦੀ ਦੇ ਸ਼ੁਰੂ ਹੋਣ ਤੱਕ ਇਹ ਜਿਹੜੇ ਸ਼ਬਦ ਨੇ, ਅਰਥ ਵਿਸਥਾਰ ਦੀਆਂ ਅਨੇਕਾਂ ਪ੍ਰਕਿਰਿਆਵਾਂ ਦੇ ਵਿੱਚੋਂ ਲੰਘ ਚੁੱਕੇ ਸੀ। ਜਿਵੇਂ ਕਿ ਸਾਨੂੰ ਵੀ ਪਤਾ ਕਿ ਬਹੁਤ ਸਾਰੇ ਜਿਹੜੇ ਸ਼ਬਦ ਨੇ, ਉਹ ਅਲੱਗ-ਅਲੱਗ ਉਹਨਾਂ ਦੇ ਅਰਥ ਨਿਕਲਦੇ ਰਹਿੰਦੇ ਨੇ, ਉਹਨਾਂ ਦੇ ਵਿੱਚ ਬਦਲਾਅ ਆਉਂਦੇ ਰਹਿੰਦੇ ਨੇ। ਇਸ ਸ਼ਬਦ ਨੂੰ ਇੱਕ ਅਨੁਸ਼ਾਸਨ ਵਜੋਂ ਸਥਾਪਿਤ ਕਰਨ ਦਾ ਸਿਹਰਾ ਅੰਗਰੇਜ਼ ਮਾਨਵ ਵਿਗਿਆਨੀ ਐਡਵਰਡ ਬੀ ਟਾਇਲਰ ਦੇ ਸਿਰ ਵੱਜਦਾ ਹੈ। ਹੁਣ ਜਿਹੜਾ ਐਡਵਰਡ ਬੀ ਟਾਇਲਰ ਸੀ, ਅੰਗਰੇਜ਼ ਮਾਨਵ ਵਿਗਿਆਨੀ, ਉਹਨੇ ਇਸ ਸ਼ਬਦ ਨੂੰ ਅਨੁਸ਼ਾਸਨ ਵਜੋਂ ਸਥਾਪਿਤ ਕੀਤਾ ਸੀ। ਟਾਇਲਰ ਮਨੁੱਖ ਦੀਆਂ ਵਿਲੱਖਣ ਯੋਗਤਾਵਾਂ ਅਤੇ ਸਮਰੱਥਾਵਾਂ ਦੇ ਅਜਿਹੇ ਜਟਿਲ ਸਮੂਹ ਨੂੰ ਕਲਚਰ ਮੰਨਦਾ ਹੈ, ਸੱਭਿਆਚਾਰ ਮੰਨਦਾ ਹੈ, ਜਿਹੜਾ ਉਸ ਨੂੰ ਸਮਾਜ ਦਾ ਮੈਂਬਰ ਹੋਣ ਕਾਰਨ ਪ੍ਰਾਪਤ ਹੁੰਦੀਆਂ ਨੇ। ਮੀਨਜ਼ ਜਿਹੜਾ ਹਿਊਮਨ ਬੀਇੰਗ ਹੈ, ਉਹਦੇ ਵਿੱਚ ਦੇਖੋ ਵਿਲੱਖਣ ਯੋਗਤਾਵਾਂ ਹੁੰਦੀਆਂ ਨੇ ਤੇ ਸਮਰੱਥਾਵਾਂ ਹੁੰਦੀਆਂ ਨੇ। ਕਿਹਦੇ ਕੋਲ ਹੋਣਗੀਆਂ? ਜਿਹੜਾ ਸਮਾਜ ਦੇ ਵਿੱਚ ਰਹਿ ਰਿਹਾ, ਮੀਨਜ਼ ਜਿਹੜਾ ਸਮਾਜ ਦਾ ਇੱਕ ਮੈਂਬਰ ਹੈ, ਉਸ ਵਿਅਕਤੀ ਨੂੰ। ਇੱਕ ਹੋਰ ਮਾਨਵ ਵਿਗਿਆਨੀ ਹਿਰਸਕੋਵਿਟਸ, ਇਹਨੇ ਵੀ ਕਲਚਰ ਨੂੰ ਵਾਤਾਵਰਣ ਦਾ ਮਨੁੱਖ ਸਿਰਜਿਆ ਭਾਗ ਜਾਂ ਮਨੁੱਖੀ ਵਿਵਹਾਰ ਦਾ ਸਿੱਖਿਆ ਹੋਇਆ ਭਾਗ ਮੰਨਦਾ ਹੈ। ਤਾਂ ਮਨੁੱਖ ਦੀ ਸਮਾਜਿਕ ਹੋਂਦ ਦੇ ਕਾਰਨ ਸੱਭਿਆਚਾਰ ਉਸ ਦੀ ਇੱਕ ਵਿਲੱਖਣ ਪ੍ਰਾਪਤੀ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਜੇ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ ਤਾਂ ਹੀ ਸਾਡੇ ਕੋਲ ਬਹੁਤ ਸਾਰੀਆਂ ਗੱਲਾਂ ਨੇ। ਹੁਣ ਜੇਕਰ ਕੋਈ ਵਿਅਕਤੀ, ਬੱਚਾ ਕੋਈ ਪੈਦਾ ਹੁੰਦਾ, ਉਹਨੂੰ ਅਸੀਂ ਪੈਦਾ ਹੁੰਦੇ ਨੂੰ ਜੰਗਲਾਂ ਦੇ ਵਿੱਚ ਛੱਡ ਦਈਏ ਜਾਂ ਅਸੀਂ ਉਹਨੂੰ ਸਮਾਜ ਦੇ ਵਿੱਚ ਵਿਚਰਨ ਨਾ ਦਈਏ, ਤਾਂ ਉਹਨੂੰ ਆਪਣੇ ਸੱਭਿਆਚਾਰ ਬਾਰੇ ਪਤਾ ਨਹੀਂ ਲੱਗੇਗਾ। ਇਹ ਇੱਕ ਅਜਿਹੀ ਪ੍ਰਾਪਤੀ ਹੈ ਜਿਹੜੀ ਉਸ ਨੂੰ ਪ੍ਰਕਿਰਤੀ ਦੇ ਬਾਕੀ ਜਿਹੜੇ ਜੀਵ ਜੰਤੂ ਨੇ ਤੇ ਪਸ਼ੂ ਪੰਛੀ ਨੇ, ਉਹਨਾਂ ਦੇ ਨਾਲੋਂ ਵੱਖ ਕਰਦੀ ਹੈ। ਇਹ ਮਨੁੱਖ ਦਾ ਸੱਭਿਆਚਾਰ ਹੀ ਹੈ ਜਿਹੜਾ ਵੱਖ-ਵੱਖ ਮਨੁੱਖਾਂ, ਮਨੁੱਖੀ ਸਮੂਹਾਂ ਤੇ ਉਪ ਸਮੂਹਾਂ ਦੇ ਵਿਚਕਾਰ ਸਮਾਨਤਾ ਤੇ ਵਖਰੇਵੇਂ ਦੇ ਲੱਛਣ ਸਥਾਪਿਤ ਕਰਦਾ। ਹੁਣ ਜਿਵੇਂ ਕਿ ਅਸੀਂ ਇੰਡੀਆ ਦੇ ਵਿੱਚ ਗੱਲ ਕਰਦੇ ਹਾਂ, ਦੇਖੋ ਜਿੰਨੀਆਂ ਸਟੇਟਸ ਨੇ ਤਾਂ ਸਭ ਦਾ ਕਲਚਰ ਵੱਖਰਾ ਵੱਖਰਾ ਹੈ। ਤਾਂ ਹੁਣ ਇਹ ਸਾਨੂੰ ਕਿਵੇਂ ਪਤਾ ਲੱਗਦਾ? ਹੁਣ ਜਿਹਦੇ ਵਿੱਚ ਥੋੜ੍ਹੀ ਬਹੁਤੀ ਸਮਾਨਤਾ ਹੋਏਗੀ, ਫਿਰ ਅਸੀਂ ਕਹਾਂਗੇ ਕਿ ਪੰਜਾਬ ਦੇ ਨਾਲ ਉਸ ਸਟੇਟ ਦਾ ਥੋੜ੍ਹਾ ਕਲਚਰ ਮੈਚ ਹੁੰਦਾ, ਜਾਂ ਪੰਜਾਬ ਦਾ ਕਲਚਰ ਉਸ ਸਟੇਟ ਨਾਲੋਂ ਬਿਲਕੁਲ ਵੱਖਰਾ ਹੈ।
ਭਾਰਤੀ ਚਿੰਤਕ ਸੱਭਿਆਚਾਰ ਸ਼ਬਦ ਦੇ ਪਰਿਆਏ ਜਿਹੜਾ ਹਿੰਦੀ ਸ਼ਬਦ ਹੈ ਸੰਸਕ੍ਰਿਤੀ ਦਾ ਪ੍ਰਯੋਗ ਕਰਦੇ ਨੇ। ਸੰਸਕ੍ਰਿਤੀ ਸ਼ਬਦ ਦਾ ਮੂਲ ਉਸੇ ਧਾਤੂ ਨਾਲ ਸੰਬੰਧ ਰੱਖਦਾ। ਹੁਣ ਹਿੰਦੀ ਦੇ ਵਿੱਚ ਅਸੀਂ ਕਿਹੜਾ ਸ਼ਬਦ ਵਰਤਦੇ ਹਾਂ ਸੱਭਿਆਚਾਰ ਦੇ ਲਈ? ਸੰਸਕ੍ਰਿਤੀ, ਜਿਸ ਤੋਂ ਸੰਸਕ੍ਰਿਤ ਅਤੇ ਸੰਸਕਾਰ ਸ਼ਬਦ ਦੀ ਉਤਪਤੀ ਹੋਈ ਹੈ। ਇਸ ਸ਼ਬਦ ਦਾ ਪ੍ਰਯੋਗ ਅਕਸਰ ਕੀ ਹੁੰਦਾ ਹੈ? ਸਜਾਉਣਾ, ਸੰਵਾਰਨਾ, ਪਵਿੱਤਰ ਕਰਨਾ, ਮੰਤਰ ਦੁਆਰਾ ਅਭਿਵਿਅਕਤ ਕਰਨ ਦੇ ਲਈ ਹੁੰਦਾ ਜਾ ਰਿਹਾ ਹੈ। ਹੁਣ ਇਹ ਗੱਲ ਸਪਸ਼ਟ ਹੈ ਕਿ ਜਿਹੜਾ ਸੱਭਿਆਚਾਰ ਹੈ, ਉਹ ਕਲਚਰ ਜਾਂ ਸੰਸਕ੍ਰਿਤੀ ਸ਼ਬਦ ਮਾਨਵੀ ਜੀਵਨ ਦੇ ਨਾਲ ਸੰਬੰਧਿਤ ਨੇ। ਮੀਨਸ ਇਹ ਮਨੁੱਖੀ ਜੀਵਨ ਨਾਲ ਸੰਬੰਧਿਤ ਉਹਨਾਂ ਸਾਰੇ ਤੱਤਾਂ ਦੇ ਸਮੁੱਚ ਵੱਲ ਜਾਂ ਕਹ ਲਓ ਸਮੂਹ ਵੱਲ ਸੰਕੇਤ ਕਰਦੇ ਨੇ, ਜਿਹੜੇ ਇਤਿਹਾਸਕ ਪ੍ਰਕਿਰਿਆ ਦੌਰਾਨ ਮਾਨਵੀ ਜੀਵਨ ਦੇ ਵਿਕਾਸ ਲਈ ਮਹੱਤਵਪੂਰਨ ਰੱਖਦੇ ਰਹੇ ਨੇ। It means ਇਹਦੇ ਵਿੱਚ ਉਹ ਸਾਰੇ ਤੱਤ ਜਾਂ ਤੱਤਾਂ ਦੇ ਸਮੂਹ ਵੱਲ ਸੰਕੇਤ ਹੋ ਰਿਹਾ ਹੈ, ਜਿਹੜੇ ਕਿ ਇਤਿਹਾਸਕ ਪ੍ਰਕਿਰਿਆ ਦੌਰਾਨ। ਇਤਿਹਾਸਕ ਪ੍ਰਕਿਰਿਆ ਕਿਹੜੀ ਹੈ? ਮੀਨਸ ਜਿਵੇਂ ਸਾਡਾ ਜਿਹੜਾ ਇਤਿਹਾਸ ਹੈ, ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਵੇਂ ਰਿਹਾ, ਇਹ ਸਾਰੇ ਕੀ ਇੱਕ ਪ੍ਰਕਿਰਿਆ ਹੈ। ਜਿਵੇਂ ਜਿਵੇਂ ਇਤਿਹਾਸ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ, ਤਾਂ ਉਹ ਕੀ ਆ ਗਿਆ ਸਾਰੀ ਸਾਡੇ ਕੋਲ ਇਤਿਹਾਸਕ ਪ੍ਰਕਿਰਿਆ। ਉਹਦੇ ਦੌਰਾਨ ਮਾਨਵੀ ਜੀਵਨ ਦੇ ਵਿਕਾਸ ਲਈ ਮਹੱਤਵ ਰੱਖਦੇ ਰਹੇ ਨੇ। ਮਨੁੱਖੀ ਸਮਾਜ ਵਿੱਚ ਸੱਭਿਆਚਾਰ ਸੁਲਝੇ ਵਤੀਰੇ, ਜਿਹਨੂੰ ਅਸੀਂ ਕਹਿੰਦੇ ਵੀ ਵਿਅਕਤੀ ਦੇਖੋ ਬਹੁਤ ਸੁਲਝੇ ਹੋਇਆ, ਮੀਨਸ ਸੂਝਵਾਨ ਹੈ, ਸਮਝਦਾਰ ਹੈ। ਸੱਭਿਆ ਪਲੱਸ ਚਾਰ ਦੇ ਅਰਥਾਂ ਤੋਂ ਲੈ ਕੇ ਸਾਰੇ ਵਤੀਰੇ, ਸਭ ਪਲੱਸ ਆਚਾਰ, ਸਭ ਦਾ ਮਤਲਬ ਵੀ ਸਾਰੇ, ਆਚਾਰ ਮਤਲਬ ਜਿਹੜਾ ਸਾਡਾ ਵਤੀਰਾ ਹੈ, ਬਿਹੇਵੀਅਰ ਹੈ ਸਾਡਾ, ਉਹਦੇ ਅਰਥਾਂ ਵਿੱਚ, ਅਰਥਾਂ ਤੱਕ ਅਨੇਕਾਂ ਸੰਦਰਭਾਂ ਦੇ ਵਿੱਚ, ਮੀਨਸ ਅਲੱਗ-ਅਲੱਗ ਪੱਖਾਂ ਤੋਂ ਇਹਨੂੰ ਵਰਤਿਆ ਜਾਂਦਾ ਹੈ। ਇਸ ਤੋਂ ਬਿਨਾਂ ਅਕਸਰ ਜਿਹੜਾ ਸੱਭਿਆਚਾਰ ਹੈ, ਉਹਨੂੰ ਭਾਵਵਾਚੀ ਅਰਥਾਂ ਦੇ ਵਿੱਚ ਸੰਸਾਰ ਸੱਭਿਆਚਾਰ, ਖੇਤਰੀ ਵਿਲੱਖਣਤਾ ਲਈ ਏਸ਼ੀਆਈ ਸੱਭਿਆਚਾਰ, ਜਿਵੇਂ ਅਸੀਂ ਕਹਿੰਦੇ Western culture, Indian culture, European culture, ਏਸ਼ੀਆਈ ਕਲਚਰ, ਇਹ ਅਸੀਂ ਇਸੇ ਤਰੀਕੇ ਨਾਲ ਹੀ ਕਹਿੰਦੇ ਹਾਂ ਪੂਰੇ ਵਰਲਡ ਦਾ ਕਲਚਰ। ਕਿਸੇ ਕੌਮ ਜਾਂ ਸਮਾਜ ਦੀ ਵਿਲੱਖਣਤਾ ਦੇ ਲਈ, ਜਿਵੇਂ ਕਿ ਭਾਰਤੀ ਸੱਭਿਆਚਾਰ, ਹੁਣ ਅਸੀਂ ਭਾਰਤੀ ਕੀ ਹਾਂ? ਇੱਕ ਇਹ ਸਾਡੀ ਕੌਮ ਹੈ। ਫਿਰ ਪ੍ਰਾਂਤਕ ਪਛਾਣ ਦੇ ਲਈ, ਪ੍ਰਾਂਤਕ ਮੀਨਜ਼ ਸਟੇਟ, ਪ੍ਰਾਂਤ, ਸੂਬਾ, ਪੰਜਾਬੀ ਸੱਭਿਆਚਾਰ, ਰਾਜਸਥਾਨ ਦਾ ਸੱਭਿਆਚਾਰ, ਹਰਿਆਣੇ ਦਾ ਸੱਭਿਆਚਾਰ, ਇਸ ਤਰੀਕੇ ਨਾਲ। ਫਿਰ ਕਿਸੇ ਫਿਰਕੇ, ਕਬੀਲੇ ਜਾਂ ਸਮਾਜਿਕ ਉਪਸਮੂਹ ਦੀ ਵਿਲੱਖਣਤਾ ਦਰਸਾਉਣ ਦੇ ਲਈ, ਜਿਵੇਂ ਨਿਹੰਗ ਸਿੰਘਾਂ ਜਾਂ ਨਿਰਵਾਣ ਸਾਧਾਂ ਦਾ ਸੱਭਿਆਚਾਰ।
ਫਿਰ ਵਿਅਕਤੀਗਤ ਵਿਲੱਖਣਤਾ ਦਰਸਾਉਣ ਦੇ ਲਈ ਸੱਭਿਅਕ ਮਨੁੱਖ ਵਰਗੀਆਂ ਜਿਹੜੀਆਂ ਉਕਤੀਆਂ ਨੇ ਜਾਂ ਕਹਿ ਲਓ ਜਿਹੜੇ ਸ਼ਬਦ ਨੇ ਜਾਂ ਜਿਹੜੇ ਲਾਈਨਾਂ ਨੇ, ਉਹਨਾਂ ਦਾ ਪ੍ਰਯੋਗ ਹੁੰਦਾ ਰਹਿੰਦਾ ਹੈ। ਸੱਭਿਆਚਾਰਕ ਪ੍ਰੋਗਰਾਮ, ਸੱਭਿਆਚਾਰਕ ਗਤੀਵਿਧੀਆਂ, ਪੁਸਤਕ ਸੱਭਿਆਚਾਰ ਜਾਂ ਸਾਹਿਤਕ ਸੱਭਿਆਚਾਰ ਇਹੋ ਜਿਹੇ ਸੰਕਲਪ ਨੇ ਜੋ ਇਸ ਸ਼ਬਦ ਦੇ ਪ੍ਰਯੋਗ ਤੇ ਜਿਹੜੀ ਇਹਦੀ ਵਿਸ਼ਾਲਤਾ ਇਹਨੂੰ ਉਹ ਪ੍ਰਦਾਨ ਕਰਦੇ ਨੇ, ਤਾਂ ਇਸ ਦੇ ਜਿਹੜੇ ਭਾਵ ਅਰਥ ਨੇ ਉਹਨਾਂ ਨੂੰ ਵੀ ਧੁੰਦਲਾ ਕਰੀ ਜਾਂਦੇ ਨੇ। ਜਦੋਂ ਕਿ ਸੱਭਿਆਚਾਰ ਨੂੰ ਇੱਕ ਅਜਿਹੇ ਜੁੱਟ ਅਤੇ ਜਟਿਲ ਸਿਸਟਮ ਦੇ ਵਿੱਚ ਦੇਖਣ ਦੀ ਲੋੜ ਹੈ ਜਿਸ ਵਿੱਚ ਕਿਸੇ ਮਨੁੱਖੀ ਸਮਾਜ ਦੇ ਨਿਸ਼ਚਿਤ ਇਤਿਹਾਸਕ ਪੜਾਅ ਦੇ ਉੱਤੇ ਪ੍ਰਚਲਿਤ ਕਦਰਾਂ ਕੀਮਤਾਂ ਅਤੇ ਉਹਨਾਂ ਨੂੰ ਪ੍ਰਗਟ ਕਰਦੇ ਮਨੁੱਖੀ ਵਿਵਹਾਰ ਦੇ ਪੈਟਰਨ ਅਤੇ ਪਦਾਰਥਕ ਤੇ ਬੌਧਿਕ ਵਰਤਾਰੇ ਸ਼ਾਮਿਲ ਹੁੰਦੇ ਨੇ। ਸਮਾਜਿਕ ਵਿਰਸੇ ਨਾਲ ਸੰਬੰਧਿਤ ਹੋਣ ਕਾਰਨ ਇਹ ਸਾਰਾ ਜਿਹੜਾ ਪਰਪੰਚ ਹੈ ਪੀੜ੍ਹੀ ਦਰ ਪੀੜ੍ਹੀ ਪ੍ਰਤੀਕਾਂ ਰਾਹੀਂ ਅੱਗੇ ਤੋਰਿਆ ਜਾਂਦਾ ਹੈ। ਮੀਨਜ਼ ਜਿਹੜਾ ਸਾਡਾ ਸੱਭਿਆਚਾਰ ਹੈ ਉਹ ਸਾਡੇ ਕੋਲ ਕਿਵੇਂ ਪਹੁੰਚਦਾ ਹੈ? ਇੱਕ ਪੀੜ੍ਹੀ ਤੋਂ ਦੂਸਰੀ ਪੀੜ੍ਹੀ ਤੱਕ। ਉਸਦਾ ਜਿਹੜਾ ਵਰਤਮਾਨ ਸਮੇਂ ਦੇ ਲਗਭਗ ਸਾਰੇ ਹੀ ਸਮਾਜਿਕ ਵਿਗਿਆਨ ਸੱਭਿਆਚਾਰ ਨੂੰ ਮਹੱਤਵਪੂਰਨ ਸੰਕਲਪ ਵਜੋਂ ਅਪਣਾ ਚੁੱਕੇ ਨੇ, ਪਰੰਤੂ ਮਨੁੱਖ ਜਾਤੀ ਦੀ ਵਿਲੱਖਣਤਾ ਤੇ ਸ੍ਰੇਸ਼ਟਤਾ ਨਿਰਧਾਰਤ ਕਰਨ ਵਾਲੇ ਇਸ ਸੰਕਲਪ ਨੂੰ ਸਮਾਜ ਵਿਗਿਆਨ ਵਿੱਚ ਮੁੱਢਲੇ ਸੰਕਲਪ ਵਜੋਂ ਅਤੇ ਮਾਨਵ ਵਿਗਿਆਨ ਵਿੱਚ ਬੁਨਿਆਦੀ ਸੰਕਲਪਾਂ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਅਸੀਂ ਗੱਲ ਕਰਾਂਗੇ ਸੱਭਿਆਚਾਰ ਦੇ ਲੱਛਣ। ਇੱਕ ਜਿਹੜਾ ਕਲਚਰ ਹੈ, ਸੱਭਿਆਚਾਰ ਹੈ, ਉਹਦੀਆਂ ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਹੈ, ਸੱਭਿਆਚਾਰ ਇੱਕ ਜੁੱਟ ਤੇ ਜਟਿਲ ਸਿਸਟਮ ਹੈ। ਮਨੁੱਖ ਆਪਣੀ ਚੇਤਨਾ ਦੇ ਮੁੱਢਲੇ ਪੜਾਅ ਤੋਂ ਹੀ, ਮੀਨਜ਼ ਜਿਹੜਾ ਉਹਦਾ ਕੌਨਸ਼ੀਅਸ ਮਾਈਂਡ ਹੈ, ਉਹਦੇ ਮੁੱਢਲੇ ਪੜਾਅ ਤੋਂ ਹੀ ਪ੍ਰਕਿਰਤੀ, ਸਮਾਜ ਤੇ ਸਵੈ ਦੇ ਨਾਲ, ਮੀਨਜ਼ ਇੱਕ ਤਾਂ ਪ੍ਰਕਿਰਤੀ ਦੇ ਨਾਲ, ਫਿਰ ਸਮਾਜ ਦੇ ਨਾਲ ਤੇ ਫਿਰ ਇੱਕ ਆਪਣੇ ਆਪ ਦੇ ਨਾਲ ਜਿਹੜਾ ਸੰਘਰਸ਼ ਹੈ ਉਹ ਕਰਦਾ ਰਿਹਾ, ਜਿਸ ਦੇ ਸਿੱਟੇ ਵਜੋਂ ਕ੍ਰਮਵਾਰ ਹੁਣ ਪ੍ਰਕਿਰਤੀ ਦੇ ਵਿੱਚ ਕੀ ਹੈ? ਪਦਾਰਥਕ, ਤੇ ਸਮਾਜ ਦੇ ਵਿੱਚ ਪ੍ਰਤਿਮਾਨਕ, ਜਿਹਨੂੰ ਅਸੀਂ ਕਹਿੰਦੇ ਵੀ ਸ੍ਰੇਸ਼ਟਤਾ, ਪ੍ਰਤਿਸ਼ਠਾ, ਤੇ ਸਵੈ ਨਾਲ ਮਤਲਬ ਬੌਧਾਤਮਿਕ, ਜਿਹੜੀ ਕਿ ਗਿਆਨ ਨਾਲ ਸੰਬੰਧਿਤ ਹੈ। ਇਹ ਸੱਭਿਆਚਾਰ ਹੋਂਦ ਦੇ ਵਿੱਚ ਆਏ ਨੇ। ਅਮਰੀਕੀ ਸਮਾਜ ਵਿਗਿਆਨੀ ਹੈ ਜਿਹੜਾ ਰੀਸ ਮੈਕਗੀ, ਉਹਦੇ ਵੱਲੋਂ ਇੱਕ ਜਿਹੜੀ ਪੁਸਤਕ ਪਬਲਿਸ਼ ਕੀਤੀ ਗਈ ਹੈ, ਉਹਦਾ ਨਾਮ ਹੈ ਸੋਸ਼ੀਓਲੋਜੀ ਇਨ ਇੰਟਰੋਡਕਸ਼ਨ। ਉਹਦੇ ਵਿੱਚ ਇਹਨੇ ਤਿੰਨਾਂ ਜੀਵਨ ਦੇ ਪਦਾਰਥਕ, ਪ੍ਰਤਿਮਾਨਕ ਤੇ ਬੋਧਾਤਮਕ ਪੱਖਾਂ ਨੂੰ ਸੱਭਿਆਚਾਰ ਦੇ ਤਿੰਨ ਅੰਸ਼ ਜੁੱਟ ਸਮੂਹ ਕਿਹਾ ਹੈ, ਮੀਨਜ਼ ਜਿਨ੍ਹਾਂ ਨੂੰ ਅਸੀਂ ਵੱਖਰਾ ਨਹੀਂ ਕਰ ਸਕਦੇ। ਇਹ ਤਿੰਨੇ ਪੱਖ ਨਾ ਕੇਵਲ ਅੰਤਰ ਸੰਬੰਧਿਤ ਨੇ, ਸਗੋਂ ਇਹ ਅੰਤਰ ਨਿਰਧਾਰਨ ਦਾ ਜਿਹੜਾ ਗੁਣ ਹੈ ਉਹ ਵੀ ਰੱਖਦੇ ਨੇ। ਮੀਨਜ਼ ਅਸੀਂ ਇਹਨਾਂ ਨੂੰ ਇੱਕ ਦੂਸਰੇ ਤੋਂ ਅਲੱਗ ਨਹੀਂ ਕਰ ਸਕਦੇ। ਹੁਣ ਫੋਰ ਐਗਜ਼ਾਮਪਲ, ਇੱਕ ਸਿਗਰਟ ਦਾ ਟੁਕੜਾ ਪਦਾਰਥਕ ਅੰਸ਼ ਹੈ। ਦੇਖੋ, ਇੱਕ ਪਦਾਰਥ ਹੋ ਗਿਆ ਇਹ। ਇਹ ਕਿੱਥੇ ਪੀਣੀ ਹੈ, ਕਿੱਥੇ ਨਹੀਂ ਪੀਣੀ, ਇਹ ਇਸ ਗੱਲ ਦਾ ਪ੍ਰਤਿਮਾਨਕ ਹੈ। ਮੀਨਜ਼ ਇਹ ਕਹਿ ਲਓ ਵੀ ਸਮਝ ਹੈ ਸਾਡੀ ਕਿ ਅਸੀਂ ਕਿੱਥੇ ਬੈਠ ਕੇ ਪੀਣੀ ਹੈ ਤੇ ਕਿੱਥੇ ਨਹੀਂ ਪੀਣੀ। ਦੇਖੋ, ਸਾਨੂੰ ਜੇਕਰ ਅਸੀਂ ਸੁਸਾਇਟੀ ਦੇ ਵਿੱਚ ਕੋਈ ਵੀ ਕੰਮ ਕਰ ਰਹੇ ਹਾਂ ਤਾਂ ਸਾਨੂੰ ਪਤਾ ਹੁੰਦਾ ਸੀ ਕਿਹੜਾ ਕਿੱਥੇ ਕਰਨਾ ਤੇ ਕਿੱਥੇ ਨਹੀਂ ਕਰਨਾ। ਸਿਹਤ ਲਈ ਹਾਨੀਕਾਰਕ ਹੈ ਜਾਂ ਲਾਭਕਾਰੀ, ਇਹ ਕੀ ਹੈ? ਬੋਧਾਤਮਿਕ ਅੰਸ਼ ਨਾਲ ਸੰਬੰਧ ਰੱਖਦਾ ਹੈ। ਮੀਨਜ਼ ਇਹ ਚੀਜ਼ ਸਾਡੇ ਲਈ ਚੰਗੀ ਹੈ ਕਿ ਮਾੜੀ ਹੈ, ਸਾਡਾ ਜਿਹੜਾ ਗਿਆਨ ਨਾਲ ਸੰਬੰਧਿਤ ਪੱਖ ਹੈ, ਇਹ ਉਹਦੇ ਨਾਲ ਰਿਲੇਟਡ ਹੈ। ਸੱਭਿਆਚਾਰ ਅੰਦਰ ਕੀ ਹੈ? ਹੁਣ ਇਹਦਾ ਜਵਾਬ ਕੀ ਹੈ? ਪਦਾਰਥਕ ਪੱਖ। ਸੱਭਿਆਚਾਰ ਦੇ ਵਿੱਚ ਸਾਰੀਆਂ ਚੀਜ਼ਾਂ ਸ਼ਾਮਿਲ ਨੇ। ਕਿਵੇਂ ਹੈ? ਹੁਣ ਇਹਦਾ ਸੰਬੰਧ ਪ੍ਰਤਿਮਾਨਕ ਪੱਖ ਨਾਲ ਹੈ ਤੇ ਕਿਉਂ ਹੈ, ਇਹਦਾ ਸੰਬੰਧ ਕੀ ਹੈ? ਬੋਧਾਤਮਕ ਪੱਖ ਨਾਲ ਹੈ। ਜੇ ਅਸੀਂ ਕਹਿੰਦੇ ਵੀ ਉਹ ਗੱਲ ਕਿਉਂ ਵਾਪਰੀ, ਤਾਂ it means ਅਸੀਂ ਹੋਰ ਜਾਣਨਾ ਚਾਹੁੰਦੇ ਹਾਂ, ਅਸੀਂ ਆਪਣੇ ਗਿਆਨ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹਾਂ। ਹੁਣ ਜੇਕਰ ਕੋਈ ਵਿਅਕਤੀ ਸਿਗਰਟ ਪੀ ਰਿਹਾ ਤਾਂ ਅਸੀਂ ਉਹਨੂੰ ਪੁੱਛਾਂਗੇ ਵੀ ਤੂੰ ਕਿਉਂ ਪੀ ਰਿਹਾ ਜਾਂ ਤੂੰ ਇੱਥੇ ਕਿਉਂ ਨਹੀਂ ਪੀ ਰਿਹਾ, ਤੂੰ ਉੱਥੇ ਕਿਉਂ ਜਾ ਕੇ ਪੀਣ ਲੱਗਿਆ ਸੀ? ਤਾਂ it means ਕਿ ਅਸੀਂ ਜਾਣਨਾ ਚਾਹੁੰਦੇ ਹਾਂ ਤੇ ਜਿਹੜਾ ਸਾਡਾ ਪ੍ਰਤਿਮਾਨਕ ਪੱਖ ਹੈ, ਉਹ ਵੀ ਇਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਅਸੀਂ ਕਿਸ ਹੱਦ ਤੱਕ ਸੋਚ ਰਹੇ ਹਾਂ। ਤੇ ਇਹਨਾਂ ਸਾਰੇ ਪੱਖਾਂ ਦੇ ਵਿੱਚ ਜਿਹੜਾ ਸੰਤੁਲਨ ਆ, ਉਹ ਵੀ ਜ਼ਰੂਰੀ ਹੈ। ਪਦਾਰਥਕ ਪ੍ਰਗਤੀ ਦੀ ਜਿਹੜੀ ਉੱਚੀ ਦਰ ਹੈ, ਹਰ ਇੱਕ ਸਮਾਜ ਨੂੰ ਸੱਭਿਆਚਾਰਕ ਪਛੜੇਵੇਂ ਦੇ ਸੰਕਟ ਦੇ ਵਿੱਚ ਫਸਾ ਦਿੰਦੀ ਹੈ। ਦੂਸਰਾ ਹੈ, ਸੱਭਿਆਚਾਰ ਵਿਅਕਤੀਗਤ ਸੰਪਤੀ ਨਹੀਂ ਹੈ। ਮੀਨਜ਼ ਇਹ ਕਿਸੇ ਇੱਕ ਵਿਅਕਤੀ ਦੀ ਪ੍ਰਾਪਰਟੀ ਨਹੀਂ ਹੈ, ਸੰਪਤੀ ਨਹੀਂ ਹੈ। ਸੱਭਿਆਚਾਰ ਕੀ ਹੈ? ਇੱਕ ਮਨੁੱਖ ਦਾ ਸਮਾਜਿਕ ਵਿਰਸਾ ਹੈ। ਮੀਨਜ਼ ਜਿੰਨੇ ਮਨੁੱਖ ਰਹਿ ਰਹੇ ਨੇ ਸਮਾਜ ਦੇ ਵਿੱਚ, ਸਭ ਦਾ ਇਹ ਸਮਾਜਿਕ ਵਿਰਸਾ ਹੈ। ਇਸ ਲਈ ਸਮੂਹਿਕ ਯਤਨਾਂ ਜਾਂ ਸਮੂਹਿਕ ਪ੍ਰਵਾਨਗੀ ਤੋਂ ਬਿਨਾਂ ਇਸ ਦੀ ਹੋਂਦ ਸੰਭਵ ਨਹੀਂ ਹੈ। ਤੇ ਮਨੁੱਖ ਆਪਣੀਆਂ ਲੋੜਾਂ ਦੇ ਕਾਰਨ ਇੱਕ ਦੂਸਰੇ ਦੇ ਉੱਪਰ ਨਿਰਭਰ ਵੀ ਕਰਦਾ ਹੈ ਤੇ ਜਿਹੜਾ ਇਕੱਲਾ ਵਿਅਕਤੀ ਹੈ, ਉਹ ਮਨੁੱਖ ਰੂਪ ਦੇ ਵਿੱਚ ਆਪਣੀ ਜਿਹੜੀ ਹੋਂਦ ਆ, ਉਹ ਕਾਇਮ ਨਹੀਂ ਰੱਖ ਸਕਦਾ, ਕਿਉਂਕਿ ਜਿਹੜਾ ਇੱਕ ਵਿਅਕਤੀ ਹੈ, ਉਹਨੂੰ ਪਤਾ ਹੀ ਨਹੀਂ ਲੱਗੇਗਾ ਕਿਵੇਂ ਦੂਸਰਿਆਂ ਨਾਲ ਕਿਸ ਤਰੀਕੇ ਨਾਲ ਵਰਤਣਾ ਹੈ, ਕਿਹੋ ਜਿਹੇ ਰੀਤੀ ਰਿਵਾਜ ਨੇ, ਕਿਹੋ ਜਿਹੇ ਸੱਭਿਆਚਾਰ ਦੇ ਵਿੱਚ ਰਹਿਣਾ ਹੈ, ਕੀ ਚੀਜ਼ ਨੂੰ ਮੈਂ ਫੋਲੋ ਕਰਨਾ ਹੈ। ਸੱਭਿਆਚਾਰ ਉਹ ਵਿਵਹਾਰ ਹੈ ਜੋ ਮਨੁੱਖ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਪ੍ਰਾਪਤ ਕਰਦਾ ਹੈ ਜਾਂ ਗ੍ਰਹਿਣ ਕਰਦਾ ਹੈ। ਅਗਲੀ ਵਿਸ਼ੇਸ਼ਤਾ ਹੈ ਕਿ ਸੱਭਿਆਚਾਰ ਅੰਦਰ ਵੰਨ ਸੁਵੰਨਤਾ ਹੁੰਦੀ ਹੈ। ਸਮਾਜਿਕ ਤੇ ਭੂਗੋਲਿਕ ਹਾਲਾਤਾਂ ਦੇ ਵਖਰੇਵੇਂ ਦੇ ਕਾਰਨ ਜਿਹੜਾ ਸੱਭਿਆਚਾਰ ਆ, ਉਹਦੇ ਅੰਦਰ ਵੰਨ ਸੁਵੰਨਤਾ ਵੀ ਪੈਦਾ ਹੁੰਦੀ ਹੈ, ਮੀਨਸ ਕਿ ਵੱਖਰਾ ਵੱਖਰਾ ਹੁੰਦਾ ਹੈ। ਕਿਸੇ ਇੱਕ ਸਮਾਜ ਦਾ ਸੱਭਿਆਚਾਰ ਕਿਸੇ ਦੂਸਰੇ ਸਮਾਜ ਦੇ ਸੱਭਿਆਚਾਰ ਨਾਲੋਂ ਹਰ ਹਾਲਤ ਦੇ ਵਿੱਚ ਵਖਰੇਵਾਂ ਰੱਖਦਾ ਹੈ। ਮੀਨਸ ਅਸੀਂ ਇਹ ਨਹੀਂ ਕਹਿ ਸਕਦੇ ਕਿ ਦੋ ਸਮਾਜਾਂ ਦਾ ਜਿਹੜਾ ਸੱਭਿਆਚਾਰ ਉਹ ਇੱਕੋ ਜਿਹਾ ਹੋਏਗਾ, ਨਹੀਂ। ਨੈਕਸਟ ਹੈ, ਸੱਭਿਆਚਾਰ ਪ੍ਰਤੀਕਾਂ ਤੇ ਆਧਾਰਿਤ ਹੁੰਦਾ ਹੈ, ਮੀਨਸ ਸਿੰਬਲਸ ਦੇ ਉੱਪਰ ਆਧਾਰਿਤ ਹੁੰਦਾ ਹੈ। ਪੱਛਮੀ ਸਮਾਜ ਵਿਗਿਆਨੀ ਸਮਾਜ ਅੰਦਰ ਕਾਰਜਸ਼ੀਲ ਹਰ ਤਰ੍ਹਾਂ ਦੇ ਵਰਤਾਰੇ ਨੂੰ ਪ੍ਰਤੀਕਾਤਮਕ ਮੰਨਦੇ ਨੇ। ਪ੍ਰਤੀਕ ਕੋਈ ਚੀਜ਼, ਘਟਨਾ, ਕਾਰਜ, ਵਸਤੂ, ਵਿਚਾਰ ਜਾਂ ਵਰਤਾਰੇ ਦੇ ਰੂਪ ਦੇ ਵਿੱਚ ਉਹ ਸਾਰਾ ਕੁਝ ਹੁੰਦਾ ਹੈ ਜਿਸ ਨੂੰ ਸੰਬੰਧਿਤ ਸਮਾਜ ਦੇ ਵੱਲੋਂ ਕੁਝ ਜਿਹੜੇ ਅਰਥ ਨੇ, ਉਹ ਦਿੱਤੇ ਗਏ ਹੁੰਦੇ ਨੇ।
ਪਸ਼ੂ ਜਗਤ ਅੰਦਰ ਮੁੱਢਲੀ ਕਿਸਮ ਦੇ ਠੋਸ ਤੇ ਜਿਹੜੇ ਨਿਸ਼ਚਿਤ ਸੰਕੇਤਾਂ ਹੁੰਦੇ ਨੇ, ਪਰੰਤੂ ਪ੍ਰਤੀਕਾਤਮਕ ਵਰਤਾਰੇ ਦਾ ਜਿਹੜਾ ਪ੍ਰਯੋਗ ਹੈ, ਉਹ ਕੇਵਲ ਮਨੁੱਖ ਹੀ ਕਰਦਾ ਹੈ। ਅਗਲਾ ਲੱਛਣ ਜਾਂ ਵਿਸ਼ੇਸ਼ਤਾ ਹੈ ਕਿ ਸੱਭਿਆਚਾਰ ਮਨੁੱਖ ਦਾ ਜਮਾਂਦਰੂ ਗੁਣ ਨਹੀਂ, ਸਗੋਂ ਇਹ ਗ੍ਰਹਿਣ ਕੀਤਾ ਜਾਂਦਾ ਹੈ। ਮੀਨਜ਼ ਜਦੋਂ ਬੱਚਾ ਪੈਦਾ ਹੁੰਦਾ, ਉਹਦੇ ਕੋਲ ਇਹ ਗੁਣ ਨਹੀਂ ਹੁੰਦਾ ਸੱਭਿਆਚਾਰ ਦਾ। ਹੁਣ ਜੇਕਰ ਕੋਈ ਇੱਕ ਬੱਚਾ ਪੈਦਾ ਹੋਇਆ ਤਾਂ ਅਸੀਂ ਉਹਨੂੰ ਕਿਸੇ ਹੋਰ ਸੱਭਿਆਚਾਰ ਦੇ ਵਿੱਚ ਛੱਡ ਦਿਆਂਗੇ ਪਲਣ ਦੇ ਲਈ, ਵੱਡਾ ਹੋਣ ਦੇ ਲਈ, ਤਾਂ ਉਹ ਸੱਭਿਆਚਾਰ ਨੂੰ ਫੋਲੋ ਕਰੇਗਾ ਜਿੱਥੇ ਉਹ ਪਲਿਆ, ਵੱਡਾ ਹੋਇਆ। ਮਨੁੱਖ ਨਸਲ ਨੂੰ ਸਮਾਜਿਕ ਵਰਤਾਰਿਆਂ ਦੇ ਜਿਹੜੇ ਭਿੰਨ ਭਿੰਨ ਪਹਿਲੂ ਨੇ, ਉਹਦੇ 'ਚ ਅਚੇਤ ਜਾਂ ਜਿਹੜੇ ਸੁਚੇਤ ਨੇ, ਉਹ ਸਿੱਖਣੇ ਪੈਂਦੇ ਨੇ। ਮੀਨਜ਼ ਕੁਛ ਆਪਣੇ ਆਪ ਸਿੱਖਣੇ ਪੈਂਦੇ ਨੇ ਅਤੇ ਕੁਛ ਸੁਚੇਤ ਹੋ ਕੇ ਸਿੱਖਣੇ ਪੈਂਦੇ ਨੇ। ਮੀਨਜ਼ ਕਈਆਂ ਦਾ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਉਹ ਸਿੱਖ ਲਿਆ। ਜਨਮ ਤੋਂ ਮਰਨ ਤੱਕ ਮਨੁੱਖ ਦੀ ਗ੍ਰਹਿਣ ਕਰਨ ਅਤੇ ਸੰਚਾਰਨ ਦੀ ਜਿਹੜੀ ਪ੍ਰਕਿਰਿਆ, ਉਹ ਨਿਰੰਤਰ ਚੱਲਦੀ ਰਹਿੰਦੀ ਹੈ ਅਤੇ ਸੱਭਿਆਚਾਰ ਵੀ ਵਾਤਾਵਰਣ ਦਾ ਸਿੱਖਿਆ ਹੋਇਆ ਭਾਗ ਹੁੰਦਾ ਹੈ। ਅੱਗੇ ਹੈ, ਸੱਭਿਆਚਾਰ ਦੀ ਆਪਣੀ ਵਿਲੱਖਣ ਪ੍ਰਣਾਲੀ ਹੁੰਦੀ ਹੈ। ਸੱਭਿਆਚਾਰ ਭਾਵੇਂ ਇੱਕ ਸਰਵ ਵਿਆਪਕ ਵਰਤਾਰਾ ਹੈ, ਮੀਨਸ ਪੂਰੇ ਵਰਲਡ ਦੇ ਵਿੱਚ ਹੈ, ਹਰ ਥਾਂ 'ਤੇ ਹੈ, ਪਰ ਇਹਦੇ ਜਿਹੜੇ ਸਰਵ ਵਿਆਪਕ ਅੰਸ਼ ਨੇ, ਤੱਤ ਨੇ, ਜਦੋਂ ਕਿਸੇ ਨਿਸ਼ਚਿਤ ਪ੍ਰਣਾਲੀ ਦੇ ਵਿੱਚ ਪ੍ਰਗਟ ਹੁੰਦੇ ਨੇ ਤਾਂ ਉੱਥੇ ਵਿਲੱਖਣਤਾ ਦਾ ਗੁਣ ਆ ਜਾਂਦਾ। ਤਾਂ ਹੀ ਸਾਨੂੰ ਪਤਾ ਲੱਗਦਾ ਕਿ ਇਹ ਜਿਹੜਾ ਸੱਭਿਆਚਾਰ ਹੈ, ਦੂਸਰੇ ਸੱਭਿਆਚਾਰ ਨਾਲੋਂ ਵੱਖਰਾ ਹੈ, ਇਹਦਾ ਸਿਸਟਮ ਉਹਦੇ ਵਿੱਚ ਵੱਖਰਾ ਅਡੋਪਟ ਕੀਤਾ ਜਾਂਦਾ। ਜਿਵੇਂ ਕਿ ਰਿਸ਼ਤਾ ਪ੍ਰਣਾਲੀ, ਭੋਜਨ ਪ੍ਰਣਾਲੀ, ਮੁਦਰਾ ਪ੍ਰਣਾਲੀ ਇਸੇ ਵੰਨਗੀ ਦੇ ਉਦਾਹਰਨ ਨੇ। ਹੁਣ ਜਿਵੇਂ ਕਿ ਅਸੀਂ ਰਿਸ਼ਤੇ ਦੀ ਗੱਲ ਕਰੀਏ, ਅਸੀਂ ਪੁਰਾਣੇ ਟਾਈਮ ਦੀ ਗੱਲ ਕਰੀਏ ਤਾਂ ਉੱਥੇ ਲੜਕਾ ਅਤੇ ਲੜਕੀ ਇੱਕ ਦੂਸਰੇ ਨੂੰ ਦੇਖਦੇ ਵੀ ਨਹੀਂ ਸੀ। ਜਿਹੜਾ ਨਾਈ ਹੁੰਦਾ ਸੀ, ਉਹੀ ਵਿਆਹ ਪੱਕਾ ਕਰਾਉਂਦੇ ਸੀ, ਜਾਂ ਕਈ ਵਾਰ ਪੇਰੈਂਟਸ, ਮਤਲਬ ਫਾਦਰ ਆਪਣੇ ਕੋਈ ਵਧੀਆ ਉਹਦਾ ਯਾਰ ਦੋਸਤ ਹੁੰਦਾ ਸੀ, ਉਹਦੇ ਨਾਲ ਹੀ ਦੇਖ ਲੈਂਦੇ ਸੀ ਵੀ ਉਹਦਾ ਮੁੰਡਾ, ਮੇਰੀ ਕੁੜੀ ਹੈ, ਇੱਦਾਂ ਰਿਸ਼ਤਾ ਪੱਕਾ ਕਰ ਦਿੰਦੇ ਸੀ। ਰਿਸ਼ਤੇਦਾਰੀ ਦੇ ਵਿੱਚ ਵੀ ਉਹਨਾਂ ਦੀ 'ਚ ਹੋ ਜਾਂਦਾ ਸੀ। ਫਿਰ ਭੋਜਨ ਦਾ ਸਿਸਟਮ ਵੀ ਵੱਖਰਾ ਹੈ। ਹੁਣ ਪੰਜਾਬ ਦੇ ਵਿੱਚ ਜਿਹੜੇ ਖਾਣਾ ਅਲੱਗ ਤਰੀਕੇ ਦਾ, ਅਸੀਂ ਸਾਊਥ ਵੱਲ ਜਾਵਾਂਗੇ ਤਾਂ ਅਲੱਗ ਤਰੀਕੇ ਦਾ, ਅਸੀਂ ਫੋਰਨ ਕੰਟਰੀ ਜਾਵਾਂਗੇ ਤਾਂ ਉਹਨਾਂ ਦਾ ਖਾਣ ਪੀਣ ਦਾ ਸਿਸਟਮ ਅਲੱਗ ਹੋਏਗਾ। ਹੁਣ ਮੁਦਰਾ ਪ੍ਰਣਾਲੀ, ਕਿਤੇ ਰੁਪਈਆ ਚੱਲਦਾ, ਕਿਤੇ ਡਾਲਰ। ਹੁਣ ਕਿਤੇ US dollar ਆ ਗਿਆ, ਕੈਨੇਡੀਅਨ ਡਾਲਰ ਆ ਗਿਆ, ਆਸਟ੍ਰੇਲੀ ਡਾਲਰ ਆ ਗਿਆ। ਹੁਣ ਇਸੇ ਵੰਨਗੀ ਦੇ ਉਦਾਹਰਨ ਨੇ। ਨੈਕਸਟ ਹੈ, ਸੱਭਿਆਚਾਰ ਇੱਕ ਸਰਵ ਵਿਆਪਕ ਵਰਤਾਰਾ ਹੈ। ਕੋਈ ਵੀ ਜਿਹੜਾ ਮਨੁੱਖੀ ਸਮਾਜ ਹੈ, ਸਮੂਹ ਹੈ, ਕੌਮ, ਰਾਸ਼ਟਰ ਜਾਂ ਵਰਗ ਕਦੇ ਵੀ ਸੱਭਿਆਚਾਰ ਤੋਂ ਸੱਖਣਾ ਨਹੀਂ ਹੁੰਦਾ। ਮੀਨਜ਼ ਸਾਰਿਆਂ ਕੋਲ ਜਿਹੜਾ ਸੱਭਿਆਚਾਰ ਆ, ਉਹ ਹੁੰਦਾ ਹੈ, ਭਾਵੇਂ ਉਹ ਵਿਕਾਸ ਦੇ ਮੁੱਢਲੇ ਪੜਾਅ ਵਿੱਚੋਂ ਹੀ ਲੰਘ ਰਿਹਾ ਹੋਵੇ। ਮੀਨਜ਼ ਜਿਵੇਂ ਅਸੀਂ ਕਹਿੰਦੇ ਹਾਂ ਕਿ ਉਹਦੀ ਸਟਾਰਟਿੰਗ ਹੋ ਰਹੀ ਹੋਵੇ, ਸ਼ੁਰੂਆਤ ਹੋ ਰਹੀ ਹੋਵੇ। ਹਰ ਸਮਾਜ ਅੰਦਰ ਮਾਨਵੀ ਗੁਣ, ਮਨੁੱਖੀ ਚੇਤਨਾ, ਕਲਪਨਾ, ਸੰਵੇਦਨਸ਼ੀਲਤਾ, ਬੌਧਿਕਤਾ, ਸੌਂਦਰਯ ਬੋਧ ਅਤੇ ਗਿਆਨ ਦੀ ਜਿਹੜੀ ਧਾਰਾ ਹੈ, ਉਹ ਥੋੜ੍ਹੇ ਬਹੁਤ ਫਰਕ ਦੇ ਨਾਲ ਮਿਲਦੇ ਜੁਲਦੇ ਗੁਣ ਹੁੰਦੇ ਨੇ। ਮੀਨਜ਼ ਸੱਭਿਆਚਾਰ ਹੁੰਦਾ ਸਾਰਿਆਂ ਕੋਲ ਹੈ, ਬਟ ਥੋੜ੍ਹਾ ਥੋੜ੍ਹਾ ਦੂਸਰਿਆਂ ਦੇ ਨਾਲੋਂ ਵੱਖਰਾ ਹੁੰਦਾ ਹੈ। ਅਗਲੀ ਵਿਸ਼ੇਸ਼ਤਾ ਹੈ ਕਿ ਜਿਹੜਾ ਸੱਭਿਆਚਾਰ ਹੈ, ਉਹ ਬਦਲਦਾ ਰਹਿੰਦਾ ਹੈ।
ਸੱਭਿਆਚਾਰ ਦਾ ਇੱਕ ਵਿਸ਼ੇਸ਼ ਲੱਛਣ ਕੀ ਹੈ ਕਿ ਇਹ ਬਦਲਦਾ ਰਹਿੰਦਾ ਹੈ, ਹਮੇਸ਼ਾ ਇਹ ਚੇਂਜੇਬਲ ਹੈ। ਰੁੱਤਾਂ ਦਾ ਬਦਲਣਾ, ਦਿਨ ਅਤੇ ਰਾਤ ਦਾ ਬਦਲਣਾ ਕੁਦਰਤੀ ਪਰਿਵਰਤਨ ਦਾ ਅਮਲ ਹੈ। ਮੀਨਜ਼ ਇਹ ਇੱਕ ਕੁਦਰਤੀ ਵਰਤਾਰਾ ਹੈ। ਜੇਕਰ ਰੁੱਤਾਂ ਬਦਲ ਰਹੀਆਂ ਨੇ, ਦਿਨ ਤੇ ਰਾਤ ਬਦਲ ਰਹੇ ਨੇ, ਪਰ ਜਿਹੜਾ ਸੱਭਿਆਚਾਰਕ ਪਰਿਵਰਤਨ ਹੈ, ਉਹਦੇ ਲਈ ਜਿਹੜੀ ਮਨੁੱਖੀ ਪਹੁੰਚ ਹੈ, ਉਹੀ ਕਾਰਜਸ਼ੀਲ ਹੁੰਦੀ ਹੈ। ਜਿਵੇਂ ਕਿ ਅਸੀਂ ਪੁਰਾਣੇ ਟਾਈਮ ਦੇ ਵਿੱਚ ਵਿਆਹ ਦੀ ਗੱਲ ਕਰ ਲਈਏ ਅਤੇ ਹੁਣ ਵਾਲੇ ਵਿਆਹ ਦੇ ਵਿੱਚ ਗੱਲ ਕਰ ਲਈਏ, ਤਾਂ ਉਹ ਵੀ ਤਾਂ ਸਾਡੇ ਸੱਭਿਆਚਾਰ ਦਾ ਹਿੱਸਾ ਸੀ ਪੁਰਾਣਾ ਵਿਆਹ ਅਤੇ ਹੁਣ ਵੀ, ਤਾਂ ਇਹਦੇ ਵਿੱਚ ਕਿੰਨਾ ਫਰਕ ਆ ਗਿਆ। ਹੁਣ ਇਹ ਕਿਉਂ ਫਰਕ ਆਇਆ? ਕਿਉਂਕਿ ਜਿਹੜੀ ਮਨੁੱਖੀ ਪਹੁੰਚ ਹੈ, ਉਹ ਕਾਰਜਸ਼ੀਲ ਹੋ ਰਹੀ ਹੈ, ਫਰਕ ਪੈ ਰਹੇ ਨੇ ਲੋਕਾਂ ਦੇ ਕੰਮਾਂ ਧੰਦਿਆਂ ਦੇ ਵਿੱਚ। ਅੱਗੇ ਹੈ ਸੱਭਿਆਚਾਰਕ ਪਰਿਵਰਤਨ। ਸੱਭਿਆਚਾਰਕ ਪਰਿਵਰਤਨ ਇੱਕ ਲਾਜ਼ਮੀ ਅਮਲ ਹੈ। ਮੀਨਜ਼ ਕਿਸੇ ਵੀ ਸੱਭਿਆਚਾਰ ਦੇ ਵਿੱਚ ਜਿਹੜੇ ਪਰਿਵਰਤਨ ਆਉਂਦੇ ਨੇ, ਉਹ ਜ਼ਰੂਰੀ ਨੇ। ਇਸੇ ਅਮਲ ਕਾਰਨ ਹੀ ਸੱਭਿਆਚਾਰ ਅੰਦਰ ਤਾਜ਼ਗੀ, ਸੱਜਰਾਪਣ ਅਤੇ ਜਿਹੜੀ ਵਿਕਾਸਸ਼ੀਲਤਾ ਹੈ, ਉਹਦੇ ਅੰਸ਼ ਬਣੇ ਰਹਿੰਦੇ ਨੇ। ਅਸੀਂ ਫਿਰ ਕੀ ਕਹਿ ਸਕਦੇ ਹਾਂ ਕਿ ਜਿਹੜਾ ਸੱਭਿਆਚਾਰ ਹੈ, ਉਹ ਜਦੋਂ ਉਹਦੇ ਵਿੱਚ ਚੇਂਜ ਆਉਂਦੀ ਹੈ ਤਾਂ ਉਹਦੇ ਵਿੱਚ ਤਾਜ਼ਾਪਣ ਆ ਜਾਂਦਾ, ਸੱਜਰਾਪਣ ਆ ਜਾਂਦਾ ਅਤੇ ਸਾਨੂੰ ਪਤਾ ਲੱਗਦਾ ਕਿ ਇਹਦਾ ਵਿਕਾਸ ਹੋ ਰਿਹਾ। ਸੱਭਿਆਚਾਰਕ ਪਰਿਵਰਤਨ ਦਾ ਅਮਲ ਭਾਵੇਂ ਦੇਖਣ ਨੂੰ ਤਾਂ ਕੁਦਰਤੀ ਲੱਗਦਾ ਹੋਵੇ, ਸਾਨੂੰ ਕੀ ਲੱਗਦਾ ਵੀ ਨੈਚੁਰਲੀ ਚੇਂਜਸ ਆ ਰਹੀਆਂ ਨੇ, ਕੁਦਰਤੀ ਹੈਗਾ ਇਹ, ਪਰ ਇਹਦੇ ਪਿੱਛੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਮਨੁੱਖੀ ਪਹੁੰਚ ਹੈ, ਉਹੀ ਕਾਰਜਸ਼ੀਲ ਹੁੰਦੀ ਹੈ। ਜਿਵੇਂ ਕਿ ਹੁਣੇ ਅਸੀਂ ਗੱਲ ਕੀਤੀ ਸੀ ਕਿ ਕੰਮ ਧੰਦਿਆਂ ਦੇ ਵਿੱਚ ਫਰਕ ਆ ਰਹੇ ਨੇ, ਲੋਕਾਂ ਦੇ ਬਿਹੇਵੀਅਰ ਦੇ ਵਿੱਚ ਫਰਕ ਆ ਰਿਹਾ ਹੈ, ਲੋਕ ਨੇ ਜਿਹੜੇ ਸੈਲਫ ਸੈਂਟਰਡ ਹੋ ਰਹੇ ਨੇ, ਸਿਰਫ ਆਪਣੇ ਬਾਰੇ ਸੋਚਦੇ ਨੇ। ਪਰ ਇਹਨਾਂ ਗੱਲਾਂ ਦੇ ਵਿੱਚ ਜਿਹੜਾ ਮਨੁੱਖੀ ਪਹੁੰਚ ਹੈ, ਮਨੁੱਖ ਹੈ, ਉਹੀ ਕਾਰਜਸ਼ੀਲ ਹੈ, ਉਹੀ ਕਰਦਾ ਸਾਰਾ ਕੁਛ ਇਸ ਤਰ੍ਹਾਂ ਦਾ। ਸੱਭਿਆਚਾਰਕ ਪਰਿਵਰਤਨ ਦੇ ਅਮਲ ਨੂੰ ਪ੍ਰਭਾਵਿਤ ਕਰਨ ਵਾਲੇ ਜਿਹੜੇ ਤਿੰਨ ਕਾਰਕ ਨੇ, ਪਹਿਲਾ ਹੈ ਪ੍ਰਕਿਰਤਿਕ ਮਾਹੌਲ ਅੰਦਰ ਆਏ ਪਰਿਵਰਤਨ ਨਾਲ ਸੰਬੰਧਿਤ ਕਾਰਕ, ਫਿਰ ਸਮਾਜ ਦੇ ਅੰਦਰੋਂ ਪੈਦਾ ਹੋਣ ਵਾਲੇ ਕਾਰਕ, ਫਿਰ ਤੀਸਰਾ ਹੈ ਸਮਾਜ ਦੇ ਬਾਹਰੋਂ ਪੈਦਾ ਹੋਣ ਵਾਲੇ ਕਾਰਕ। ਇਹ ਤਿੰਨੋਂ ਕਾਰਕ ਮਿਲ ਕੇ ਜਿਹੜਾ ਸੱਭਿਆਚਾਰਕ ਪਰਿਵਰਤਨ ਹੈ, ਉਹ ਲਿਆਉਂਦੇ ਨੇ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਨੁੱਖੀ ਜਿਹੜਾ ਸੱਭਿਆਚਾਰ ਹੈ, ਉਹਦੀ ਪਛਾਣ। Thanks for watching.